ਚੈਨਲ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰੀ ਜੁੜ ਰਹੇ, ਉਹਨਾਂ ਨੂੰ ਬਹੁਤ ਬਹੁਤ ਸਵਾਗਤ ਹੈ। ਜਿਹੜੇ ਸਾਡੇ ਤੇ ਚੈਨਲ ਤੇ ਪਹਿਲੀ ਵਾਰੀ ਪਹਿਲਾਂ ਜੁੜੇ ਹੋਏ, ਇਹਨਾਂ ਨੂੰ ਲੱਖ ਲੱਖ ਧੰਨਵਾਦ ਹੈ। ਲੋ ਜੀ, ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ white sauce pasta ਜਾਂ ਮੈਕਰੋਨੀ, ਜੋ ਕਿ ਮਤਲਬ ਕਿ ਆਪਾਂ ਦੁੱਧ ਤੋਂ ਕਰੀਮ ਵਾਲਾ ਜਿਹੜਾ ਪਾਸਤਾ ਹੁੰਦਾ ਹੈ, ਚੀਜ਼ ਵਾਲਾ, ਆਪਾਂ ਜੋ ਬਣਾ ਕੇ ਤਿਆਰ ਕਰਾਂਗੇ। ਇਹ ਖਾਣ ਵਿੱਚ ਬਹੁਤ ਹੀ testy ਤੇ ਹੈਲਦੀ ਹੁੰਦਾ। ਪਹਿਲਾਂ ਮੈਂ ਰੈੱਡ ਸੌਸ ਪਾਸਤਾ ਅਪਲੋਡ ਕੀਤੀ ਸੀ ਰੈਸਪੀ, ਤੇ ਇਹਦੇ ਲਈ ਆਪਾਂ ਨੇ ਇੱਕ ਕੌਲੀ ਉਬਲੀ ਹੋਈ ਮੈਕਰੋਨੀ ਜਾਂ ਪਾਸਤਾ ਲਿਆ ਹੈ। ਇਹਦਾ ਉਬਾਲਣ ਦਾ ਸਿੰਪਲ ਹੀ ਤਰੀਕਾ, ਬਸ ਆਪਾਂ ਨੂੰ 10 ਮਿੰਟ ਥੋੜ੍ਹਾ ਜਿਹਾ ਘਿਓ ਤੇ ਨਮਕ ਪਾ ਕੇ ਪਾਣੀ ਦੇ ਵਿੱਚ ਉਬਲਣੇ ਰੱਖ ਦਿੱਤਾ। ਉਸ ਤੋਂ ਬਾਅਦ 10 ਮਿੰਟ ਇਹਨੂੰ ਉਬਾਲ ਲਿਆ ਤੇ ਇਹ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਇਹਦੇ ਲਈ ਮੈਂ ਲਈ ਸਿੰਪਲ, ਕਿਉਂਕਿ ਇਹਦੇ ਵਿੱਚ ਜ਼ਿਆਦਾ ਸਬਜ਼ੀਆਂ ਤੇ ਮਸਾਲੇ ਨਹੀਂ ਪਾਉਣੇ ਹੁੰਦੇ। ਇਹਦੇ ਲਈ ਮੈਂ ਲਈ ਸਿੰਪਲ ਇੱਕ ਸ਼ਿਮਲਾ ਮਿਰਚ, ਥੋੜ੍ਹਾ ਜਿਹਾ ਪਿਆਜ਼ ਤੇ ਥੋੜ੍ਹੀ ਜਿਹੀ ਅਦਰਕ ਤੇ ਥੋੜ੍ਹੀ ਜਿਹੀ ਹਰੀ ਮਿਰਚ। ਬਸ ਥੋੜ੍ਹਾ ਜਿਹਾ ਆਪਾਂ ਬਣਾ ਰਹੇ ਹਾਂ, ਥੋੜ੍ਹਾ ਜਿਹਾ ਸਿੰਪਲ ਵਜੋਂ ਤੇ ਟੇਸਟ ਵਜੋਂ, ਤੇ ਕਿਉਂਕਿ ਦੁੱਧ ਥੋੜ੍ਹਾ ਸੀਗਾ ਤੇ ਬਹੁਤ ਹੀ testy ਬਣ ਕੇ ਤਿਆਰ ਹੋਇਆ। ਤੁਸੀਂ ਜ਼ਰੂਰ ਟਰਾਈ ਕਰੋ। ਜਿਹੜੇ ਵੀਰ ਭੈਣ ਪਹਿਲੀ ਵਾਰ ਜੁੜੇ ਆ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਨਵੀਂ ਨਵੀਆਂ ਰੈਸਪੀਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਲੋ ਜੀ, ਆਪਾਂ ਨੇ ਥੋੜ੍ਹਾ ਜਿਹਾ ਤੇਲ ਪਹਿਲਾਂ ਰੱਖ ਲਿੱਤਾ ਤੇ ਉਹਦੇ ਵਿੱਚ ਆਪਾਂ ਨੇ ਇਹ ਪਹਿਲਾਂ ਥੋੜ੍ਹੀਆਂ ਜਿਹੀਆਂ ਨਾ ਸਬਜ਼ੀਆਂ ਨੂੰ ਸੌਟੇ ਕਰ ਲੈਣਾ, ਮਤਲਬ ਕਿ ਥੋੜ੍ਹਾ ਜਿਹਾ ਪਕਾ ਕੇ ਰੱਖ ਲੈਣਾ, ਤਾਂ ਜੋ ਕਿਉਂਕਿ ਇਹਦੇ ਵਿੱਚ ਤੜਕਾ ਨਹੀਂ ਲਾਉਣਾ ਹੁੰਦਾ, ਆਪਾਂ ਕਰੀਮ ਦੇ ਵਿੱਚ ਸਾਰਾ ਕੁਛ ਪਾਉਣਾ ਹੁੰਦਾ। ਇਸ ਕਰਕੇ ਵੀ ਜਿਹੜਾ ਆਪਾਂ ਸਬਜ਼ੀਆਂ ਪਾਉਣੀਆਂ, ਤੁਸੀਂ ਆਪਦੀ ਮਰਜ਼ੀ ਦੇ ਹੋਰ ਵੀ ਪਾ ਸਕਦੇ ਹੋ, ਪਰ ਪੱਤਾ ਗੋਭੀ ਤੇ ਟਮਾਟਰ ਵਗੈਰਾ ਸਬਜ਼ੀਆਂ ਨਾ ਪਾਇਓ, ਸਕਿਪ ਕਰਿਓ। ਇੱਦਾਂ ਦੀਆਂ ਸਿੰਪਲ ਜੋ ਡਰਾਈ ਸਬਜ਼ੀਆਂ ਹੁੰਦੀਆਂ ਉਹ ਹੀ ਪਾਇਓ। ਤੇ ਲਓ ਜੀ, ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਕਾ ਲੈਣਾ, ਮਤਲਬ ਤੜਕ ਲੈਣਾ ਤੇ ਉਹਨੂੰ ਕੱਢ ਲੈਣਾ। ਉਸ ਤੋਂ ਬਾਅਦ ਆਪਾਂ ਇਹਦੀ ਜੋ ਮਿਲਕ ਵਾਲੀ ਕਰੀਮ ਬਣਾਵਾਂਗੇ, ਜਿਹਨੂੰ ਵਾਈਟ ਸੌਸ ਕਹਿੰਦੇ ਆ, ਉਹ ਬੜੀ ਆਸਾਨੀ ਨਾਲ ਬਣ ਜਾਂਦੀ ਘਰੇ, ਸਿਰਫ ਦੁੱਧ ਦੀ ਲੋੜ ਹੈ। ਲਓ ਜੀ, ਬਸ ਆਪਣੀਆਂ ਇਹ ਲਗਭਗ ਬਣ ਕੇ ਰੈਡੀ ਹੈ, ਪੱਕ ਕੇ ਸਬਜ਼ੀਆਂ ਰੈਡੀ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਦਿਆਂਗੇ ਤੇ ਥੋੜ੍ਹਾ ਜਿਹਾ ਵਿੱਚ ਆਪਾਂ ਫਲੇਵਰ ਦੇ ਵਾਸਤੇ ਇਹਦੇ ਵਿੱਚ ਮੱਖਣ ਪਾਵਾਂਗੇ। ਆ ਜਾਓ। ਬਸ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਕੱਢ ਕੇ ਆਪਾਂ ਸਾਰਾ ਕੁਛ, ਤੇ ਫਿਰ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਮੱਖਣ ਪਾਵਾਂਗੇ ਟੇਸਟ ਵਜੋਂ, ਟੇਸਟ ਵਾਸਤੇ, ਤੇ ਨਾਲੇ ਵਧੀਆ ਫਲੇਵਰ ਆਊਗਾ ਉਹਦੇ ਨਾਲ। ਤੇ ਇਹਦੇ ਕਰੀਮ ਨੂੰ ਵੀ ਫਲੇਵਰ ਦੇਣ ਵਾਸਤੇ ਆਪਾਂ ਥੋੜ੍ਹਾ ਜਿਹਾ ਲਸਣ ਪਾਵਾਂਗੇ। ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਬਰੀਕ ਕੱਟ ਕੇ ਪਿਆਜ਼ ਵੀ ਪਾ ਸਕਦੇ ਹੋ ਤੇ ਬਾਅਦ ਵਿੱਚ ਉਹਨੂੰ ਕੱਢ ਲਿਓ ਜਦੋਂ ਕਰੀਮ ਪ੍ਰਪੇਅਰ ਹੋ ਜਾਵੇ। ਤੇ ਇਹਦੇ ਵਾਸਤੇ ਜਿਹੜਾ ਦੁੱਧ ਲੈਣਾ ਉਹ ਆਪਾਂ ਨੋਰਮਲ ਟੈਂਪਰੇਚਰ 'ਤੇ ਲੈਣਾ। ਤੁਹਾਡੇ ਕੋਲ ਜ਼ਿਆਦਾ ਹਾਈ ਲੈਵਲ ਹਾਈ ਫੈਟ ਦਾ ਦੁੱਧ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ, ਅਗਰ ਦੁੱਧ ਠੰਡਾ ਤਾਂ ਉਹਦੇ ਵਿੱਚ ਨੋਰਮਲ ਟੈਂਪਰੇਚਰ ਦਾ ਪਾਣੀ ਪਾ ਕੇ ਉਹਨੂੰ ਸੈੱਟ ਕਰ ਸਕਦੇ ਹੋ। ਲਓ ਜੀ, ਪਹਿਲਾਂ ਮੈਂ ਥੋੜ੍ਹਾ ਜਿਹਾ ਪਾਤਾ ਘਿਓ ਹੁਣ ਪਾ ਦਿੱਤਾ ਆਪਾਂ ਘਰ ਦਾ ਮੱਖਣ। ਤੁਹਾਡੇ ਕੋਲ ਅਮੂਲ ਬਟਰ ਹੈ ਜਾਂ ਜੋ ਵੀ ਹੈ, ਤੁਸੀਂ ਵਰਤ ਸਕਦੇ ਹੋ। ਬਸ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਹੁਣ ਆਪਾਂ ਪਾਵਾਂਗੇ 1 ਤੋਂ 1.5 ਚਮਚ ਇਹਦੇ ਵਿੱਚ ਮੈਦਾ। ਇਹਦੇ ਨਾਲ ਹੀ ਆਪਣੀ ਸੌਸ ਦੇ ਵਿੱਚ ਥਿਕਨੈਸ ਆਏਗੀ ਤੇ ਕਲਰ ਆਏਗਾ। ਤੁਸੀਂ ਇਹ ਜੋ ਸੌਸ ਹੈ, ਇਹਨੂੰ ਆਪਣੇ ਸੈਂਡਵਿਚ 'ਤੇ ਲਾਉਣ ਵਾਸਤੇ, ਬਰਗਰ 'ਚ ਪਾਉਣ ਵਾਸਤੇ ਜਾਂ ਪੀਜ਼ਾ 'ਤੇ ਪਾਉਣ ਵਾਸਤੇ, ਕਿਸੇ ਵਾਸਤੇ ਵੀ ਚੀਜ਼ ਵਾਸਤੇ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਚੀਜ਼ ਨਹੀਂ ਹੈ ਤਾਂ ਤੁਸੀਂ ਇੱਦਾਂ ਦੀ ਇੱਕ ਚੀਜ਼ ਦਾ ਫਲੇਵਰ ਲੈਣ ਲਈ ਇਹ ਤੁਸੀਂ ਇਹ ਸੌਸ ਬਣਾ ਸਕਦੇ ਹੋ ਘਰੇ ਕਿਸੇ ਵੇਲੇ ਵੀ, ਕਿਸੇ ਵੀ ਚੀਜ਼ ਵਾਸਤੇ। ਅਗਰ ਤੁਸੀਂ ਪਾਸਤਾ ਨਹੀਂ ਬਣਾ ਰਹੇ ਤਾਂ ਤਾਂ ਵੀ ਤੁਸੀਂ ਇਹ ਬਣਾ ਸਕਦੇ ਹੋ, ਬਹੁਤ ਹੀ ਟੇਸਟੀ ਲੱਗਦੀ ਖਾਣ ਵਿੱਚ। ਮੈਂ ਇਹਦੇ ਵਿੱਚ ਅੱਜ ਕੋਈ ਚੀਜ਼ ਦਾ ਯੂਸ ਨਹੀਂ ਕੀਤਾ। ਤੁਹਾਡੇ ਕੋਲ ਚੀਜ਼ ਹੈਗੀ ਤਾਂ ਤੁਸੀਂ ਚੀਜ਼ ਵੀ ਪਾ ਸਕਦੇ ਹੋ। ਇੱਕ ਵਾਰ ਫੇਰ ਬੇਨਤੀ ਕਿ ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰੀ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਨਾ ਦਬਾਉਣਾ ਭੁੱਲਿਓ। ਮੈਂ ਨਵੀਆਂ ਨਵੀਆਂ ਰੈਸਪੀਸ ਸ਼ੇਅਰ ਕਰਦਾ ਰਹਿਣਾ ਤੇ ਸਪੋਰਟ ਦੀ ਲੋੜ ਹੈ, ਤੁਹਾਡੀ ਸਪੋਰਟ ਨਾਲ ਹੀ ਸਭ ਕੁਝ ਹੈ ਜੀ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਆਪਾਂ ਨੇ ਹੁਣ ਇੱਕ ਕੌਲੀ ਨਾਰਮਲ ਟੈਂਪਰੇਚਰ ਦਾ ਦੁੱਧ ਇਹਦੇ ਵਿੱਚ ਪਾ ਦਿੱਤਾ। ਥੋੜ੍ਹਾ ਜਿਹਾ ਮੈਦੇ ਨੂੰ ਪਹਿਲਾਂ ਆਪਾਂ ਰੋਸਟ ਕਰ ਲਿਆ ਉਹਦੇ ਵਿੱਚ ਘਿਓ ਤੇ ਮੱਖਣ ਦੇ ਵਿੱਚ ਚੰਗੀ ਤਰ੍ਹਾਂ, ਤੇ ਹੁਣ ਆਪਾਂ ਲਗਾਤਾਰ ਇਹਨਾਂ ਨੂੰ ਹਿਲਾਉਂਦੇ ਰਹਿਣਾ। ਵੈਸੇ ਤਾਂ ਇਹਦੇ ਵਿੱਚ ਕੋਈ ਗੁਠਲੀਆਂ ਨਹੀਂ ਬਣਦੀਆਂ, ਤੇ ਜੇ ਬਣਦੀਆਂ ਨੇ ਤਾਂ ਥੋੜ੍ਹਾ ਜਿਹਾ ਦੁੱਧ ਦੇ ਗਰਮ ਹੋਣ ਨਾਲ ਇਹ ਪਿਘਲ ਜਾਂਦੀਆਂ, ਘੁਲ ਜਾਂਦੀਆਂ ਤੇ ਥਿੱਕ ਹੋ ਜਾਂਦੀ ਸੌਸ। ਬਸ ਇੱਦਾਂ ਹੀ ਤੁਸੀਂ ਹਿਲਾਉਂਦੇ ਰਹਿਣਾ ਥੋੜ੍ਹਾ ਥੋੜ੍ਹਾ, ਤੇ 2 ਮਿੰਟ ਹੋਰ ਆਪਾਂ ਇਹਨੂੰ ਇੱਕ ਉਬਾਲ ਦੇਣ ਤੱਕ ਪਕਾਵਾਂਗੇ ਤੇ ਉਸ ਤੋਂ ਬਾਅਦ ਸਾਡੀ ਸੌਸ ਬਣ ਕੇ ਬਿਲਕੁਲ ਰੈਡੀ ਹੈ। ਲਸਣ ਪਾਉਣ ਨਾਲ ਇਹਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ। ਲਓ ਜੀ, ਆਪਾਂ ਇਹਦੇ ਵਿੱਚ ਮੇਰੇ ਕੋਲ ਥੋੜ੍ਹਾ ਜਿਹਾ ਅਜੀਨੋਮੋਟੋ ਸੀਗਾ ਤਾਂ ਮੈਂ ਉਹ ਵੀ ਪਾਤਾ, ਚਾਈਨੀਜ਼ ਫਲੇਵਰ ਦੇਣ ਵਾਸਤੇ, ਇਟਾਲੀਅਨ ਫਲੇਵਰ ਦੇਣ ਵਾਸਤੇ। ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ। ਜਿਹੜਾ ਸਿੰਪਲ ਜੋ ਆਪਣੇ ਕੋਲ ਘਰੇ ਨਮਕ ਹੁੰਦਾ, ਤੁਸੀਂ ਉਹ ਪਾ ਕੇ ਵੀ ਸਾਰ ਸਕਦੇ ਹੋ। ਲਓ ਜੀ, ਹੁਣ ਥੋੜ੍ਹਾ ਜਿਹਾ ਆਪਾਂ ਪਾਤਾ ਸਿੰਪਲ ਨਮਕ। ਬਸ ਹੁਣ ਇੱਕ ਉਬਾਲਾ ਆ ਗਿਆ ਤੇ ਲਗਭਗ ਸਾਡੀ ਸੌਸ ਬਣ ਕੇ ਰੈਡੀ ਹੈ। ਤੁਹਾਡੇ ਕੋਲ ਔਰੀਗੈਨੋ ਹੈਗਾ, ਤੁਸੀਂ ਉਹ ਪਾ ਸਕਦੇ ਹੋ। ਮੇਰੇ ਕੋਲ ਥੋੜ੍ਹਾ ਜਿਹਾ ਘਰੇ ਪ੍ਰਪੇਅਰ ਕੀਤਾ ਹਰਬਲ ਸੀਡਸ, ਹਰਬਲ ਜਿਹੜੇ ਪੱਤੇ ਹੁੰਦੇ ਆ, ਉਹਨਾਂ ਨਾਲ ਤਿਆਰ ਕੀਤਾ ਹੋਇਆ ਤੇ ਥੋੜ੍ਹਾ ਜਿਹਾ ਮਤਲਬ ਹੋਰ ਘਰੇਲੂ ਢੰਗ ਨਾਲ ਤਿਆਰ ਕੀਤਾ ਹੋਇਆ ਔਰੀਗੈਨੋ, ਮੈਂ ਉਹ ਪਾਤਾ ਇੱਕ ਚਮਚ। ਤੁਸੀਂ ਵੀ ਜ਼ਰੂਰ ਪਾਇਓ, ਤੁਹਾਡੇ ਕੋਲ ਬ੍ਰਾਂਡਡ ਤਾਂ ਤੁਸੀਂ ਉਹ ਪਾ ਲਿਓ। ਇਹਦੀ ਵੀ ਮੈਂ ਰੈਸਪੀ ਛੇਤੀ ਅਪਲੋਡ ਕਰਾਂਗਾ, ਇਹਨੂੰ ਬਣਾਉਣ ਦੀ ਵੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਵੈਜੀਟੇਬਲਸ ਪਾਤੀਆਂ। ਇੱਕ ਵਾਰ ਫੇਰ ਬੇਨਤੀ ਕਿ ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਇਹ ਥੋੜ੍ਹੇ ਚਿਪਕ ਗਏ ਸੀ ਜ਼ਿਆਦਾ ਦੇਰ ਪਏ ਰਹਿਣ ਨਾਲ।
ਅਗਰ ਤੁਹਾਨੂੰ ਇਸ ਨੂੰ ਉਬਾਲਣ ਦੀ ਰੈਸਪੀ ਵੀ ਚਾਹੀਦੀ ਤਾਂ ਤੁਸੀਂ ਮੇਰੇ ਦੂਸਰੇ ਜੋ ਰੈੱਡ ਸੌਸ ਪਾਸਤਾ ਦੀ ਰੈਸਪੀ ਉਹਨੂੰ ਦੇਖ ਸਕਦੇ ਹੋ। ਲੋ ਜੀ, ਇਸ ਟਾਈਮ 'ਤੇ ਆਪਾਂ 1 ਮਿੰਟ ਇਹਨਾਂ ਨੂੰ ਹੋਰ ਬਸ ਥੋੜ੍ਹਾ ਰੋਸਟ ਕਰਾਂਗੇ ਇਹਦੇ ਵਿੱਚ ਫਲੇਵਰ ਦੇਣ ਵਾਸਤੇ। ਬਾਕੀ ਇਹ ਇੱਦਾਂ ਹੀ ਬਹੁਤ ਵਧੀਆ, ਜੇ ਤੁਸੀਂ ਘੱਟ ਗ੍ਰੇਵੀ ਚਾਹੁੰਦੇ ਹੋ ਤਾਂ, ਜ਼ਿਆਦਾ ਗ੍ਰੇਵੀ ਚਾਹੁੰਦੇ ਤਾਂ ਇੱਦਾਂ ਹੀ ਖਾ ਸਕਦੇ ਹੋ। ਥੋੜ੍ਹਾ ਜਿਹਾ ਮੈਂ ਹੋਰ ਰੋਸਟ ਕਰਾਂਗਾ। ਮੈਂ ਆਪਣੇ ਚੈਨਲ 'ਤੇ ਇੰਡੀਪੈਂਡੈਂਸ ਡੇ ਦੇ ਸਪੈਸ਼ਲ ਨਾਰੀਅਲ ਦੇ ਲੱਡੂ ਬਣਾਏ ਸਨ। ਇਸ ਤੋਂ ਪਹਿਲਾਂ ਮੈਂ ਰੈੱਡ ਸੌਸ ਪਾਸਤਾ ਦੀ ਵੀਡੀਓ ਅਪਲੋਡ ਕੀਤੀ ਹੈ ਅਤੇ ਇਸ ਤੋਂ ਵੀ ਪਹਿਲਾਂ ਮੈਂ ਹੋਰ ਕਾਫੀ ਰੈਸਪੀਸ ਆਪਣੇ ਚੈਨਲ 'ਤੇ ਪਾ ਚੁੱਕਿਆ। ਜਿਹੜੇ ਵੀਰਾਂ ਭੈਣਾਂ ਨੂੰ ਈਜ਼ੀ, ਸੌਖੀਆਂ, ਸਿੰਪਲ, ਆਸਾਨ ਅਤੇ ਘਰੇ ਸਮਾਨ ਤੋਂ ਬਣ ਸਕਣ ਵਾਲੀ ਰੈਸਪੀਆਂ ਟਰਾਈ ਕਰਨਾ ਚਾਹੁੰਦੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।